NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰਮਾਣਾ। ਸਿੱਖਿਆ ਤੇ ਹੁਨਰ ਵਿਕਾਸ ਨੂੰ ਮਜ਼ਬੂਤ ਕਰਨ ਵਾਲੇ ਇੱਕ ਮਹੱਤਵਪੂਰਨ ਕਦਮ ਚੁੱਕਦੇ ਹੋਏ ਡੀਐਮਸੀ ਐਂਡ ਐਚ ਨੇ ਸਕੂਲ ਫਾਰ ਡੈਫ ਐਂਡ ਡੰਬ, ਹੰਬੜਾ ਰੋਡ, ਲੁਧਿਆਣਾ ਨਾਲ ਸਾਂਝ ਪਾਈ ਹੈ। ਇਸ ਸਾਂਝੇ ਯਤਨ ਰਾਹੀਂ ਹਸਪਤਾਲ ਦਾ ਲਿਨਨ ਨਿਯਮਤ ਤੌਰ ਤੇ ਸਕੂਲ ਤੋਂ ਖਰੀਦਿਆ ਜਾਵੇਗਾ। ਇਹ ਸਕੂਲ ਖਾਸ ਸਿੱਖਿਆ ਤੇ ਵੋਕੇਸ਼ਨਲ ਟ੍ਰੇਨਿੰਗ ਦਿੰਦਾ ਹੈ, ਜਿਸ ਵਿੱਚ ਟੇਲਰਿੰਗ ਵੀ ਸ਼ਾਮਲ ਹੈ, ਤਾਂ ਜੋ ਵਿਦਿਆਰਥੀ ਪ੍ਰੈਕਟੀਕਲ ਹੁਨਰ ਸਿੱਖ ਸਕਣ ਅਤੇ ਸੁਤੰਤਰਤਾ ਤੇ ਖੁਦ ਮੁਖਤਿਆਰੀ ਹਾਸਲ ਕਰ ਸਕਣ। ਸ਼੍ਰੀ ਵਿਪਨ ਗੁਪਤਾ, ਸਕੱਤਰ, ਅਤੇ ਸ਼੍ਰੀ ਮੁਕੇਸ਼ ਵਰਮਾ, ਖਜ਼ਾਨਚੀ, ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਨੇ ਕਿਹਾ ਕਿ ਇਹ ਕਦਮ ਵਿਦਿਆਰਥੀਆਂ ਦੇ ਮਨੋਬਲ ਅਤੇ ਕੱਲ ਕੁੱਲ ਤੰਦਰੁਸਤੀ ਨੂੰ ਮਜ਼ਬੂਤ ਕਰੇਗਾ। ਡੀਐਮਸੀ ਐਂਡ ਐਚ ਦੇ ਪ੍ਰਿੰਸੀਪਲ ਡਾਕਟਰ ਜੀਐਸ ਵਾਂਡਰ ਨੇ ਕਿਹਾ ਕਿ ਅਜਿਹੀਆਂ ਸੰਸਥਾਵਾਂ ਨੂੰ ਸਮਰਥਨ ਦੇਣਾ ਸਾਡੇ ਮਿਸ਼ਨ ਦਾ ਹਿੱਸਾ ਹੈ, ਜਿਸ ਵਿੱਚ ਸਿੱਖਿਆ, ਹੁਨਰ ਵਿਕਾਸ ਅਤੇ ਸਮੂਹਿਕ ਤਰੱਕੀ ਸ਼ਾਮਲ ਹੈ। ਸਾਨੂੰ ਖੁਸ਼ੀ ਹੈ ਕਿ ਅਸੀਂ ਵਿਦਿਆਰਥੀਆਂ ਦੇ ਸਸ਼ਕਤੀਕਰਨ ਅਤੇ ਉਹਨਾਂ ਦੇ ਭਵਿੱਖ ਵਿੱਚ ਯੋਗਦਾਨ ਪਾ ਰਹੇ ਹਾਂ। ਸਕੂਲ ਦੇ ਚੇਅਰਮੈਨ ਸ਼੍ਰੀ ਅਵਿਨਾਸ਼ ਗੁਪਤਾ ਨੇ ਡੀਐਮਸੀ ਐਂਡ ਐਚ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਉਹਨਾਂ ਦਾ ਸਹਿਯੋਗ ਵਿਦਿਆਰਥੀਆਂ ਦੀ ਭਲਾਈ ਅਤੇ ਤਰੱਕੀ ਲਈ ਬਹੁਤ ਕੀਮਤੀ ਹੈ।